ਜਾ ਪਾਣੀ ਫੜ ਓਏ।
ਭਾਜੀ ਸੂਰਮਾ ਵੀਰੇ ਭਾਈ ਆ ਗਿਆ।
ਉਹ ਸ਼ੋਰੂਮ 'ਚ ਨਹੀਂ ਨਹੀਂ, ਉਧਰ ਉਧਰ ਉਧਰ।
ਸਬਜੀ ਵਿੱਚ ਘੀਆ ਤੋਰੀ, ਨੀਟੂ ਭਾਈ ਦੀ ਜੋੜੀ।
ਹਾਂ ਬਦਲੇਰ ਤੇ ਟੀਟੂ ਭਾਈ ਦੀ ਜੋੜੀ।
ਭਾਜੀ ਸੂਰਮਾ।
ਭਾਈ ਪਾਣੀ ਚੱਲ ਪਾਣੀ ਮੰਗਾਓ ਯਾਰ।
ਨੀਟੂ ਪਾ ਘਬਰਾ ਹੀ ਗਿਆ ਵਾ।
ਕੱਲਾ ਪਾਣੀ ਦੇਣਾ ਬਸ।
ਖਿੱਚ ਸੈਲਫੀ।
ਜਾ ਪਾਣੀ ਫੜ ਓਏ।
ਭਾਜੀ ਸੂਰਮਾ ਵੀਰੇ ਭਾਈ ਆ ਗਿਆ। ਚੂਰਮਾ ਵੀਰੇ ਭਾਜੀ ਸੂਰਮਾ। ਫੋਟੋ ਵੱਡੀ ਆਣੀ ਹੈ।
ਲਾਗੇ ਲਾਗੇ ਆਉਣਾ ਦੋਨੇ ਹੀ।
ਨਹੀਂ ਭਾਜੀ, ਆ ਜਾਓ ਇੱਥੇ ਬਹਿ ਜਾਓ, ਮੈਂ ਖੜਾ।
ਨਹੀਂ ਨਹੀਂ, ਤੁਸੀਂ ਕਿਉਂ ਖੜਾ ਹੋਣਾ?
ਖੜਾ ਕਿਉਂ ਨਾ ਦੋਵੇਂ ਇੱਧਰ ਆਓ ਤੁਸੀਂ।
ਇੱਧਰ ਓਏ ਆ ਜਾਓ, ਇੱਥੇ ਆ ਕਿੱਥੇ ਹੋ?
ਆਓ ਬੈਠੋ ਭਾਈ ਪ੍ਰਧਾਨ ਜੀ ਆਓ। ਮੇਰੇ ਭਾਜੀ ਨੂੰ ਕੁਰਸੀ ਦਿਓ ਯਾਰ।
ਦੁਕਾਨ ਤੇ ਤੁਹਾਡੀ ਆ ਉਧਰ ਦੀ। ਉਹ ਮਾਈ ਸਾਹਿਬ, ਇੱਧਰ ਆਓ। ਭਾਈ ਦਾ ਪਤਾ ਨਾ ਭਾਗ ਲਿਆ। ਚੱਲ ਜਾ, ਹੋ ਗਿਆ।
ਉੱਥੇ ਜਾ ਕੇ ਕਰਵਾ ਲੈਂਦੇ ਆ।
ਮਾਮਾ ਸਗੋਂ ਚੰਗਾ ਨਹੀਂ ਲੱਗਦਾ ਹੈਗਾ ਇੰਨੇ ਬੰਦਿਆਂ ਨਾਲ। ਮੈਂ ਤੂੰ ਕਿੰਨਾ ਬਹਿਣਾ? ਭਾਜੀ ਗਾਂਹ ਕਰੋ ਵੀਰ ਜੀ।
ਉਹ ਸ਼ੋਰੂਮ 'ਚ ਨਹੀਂ ਨਹੀਂ, ਉਧਰ ਉਧਰ ਉਧਰ।
ਇੱਧਰ ਉਧਰ।
ਸਬਜੀ ਵਿੱਚ ਘੀਆ ਤੋਰੀ, ਨੀਟੂ ਭਾਈ ਦੀ ਜੋੜੀ।
ਹਾਂ ਬਦਲੇਰ ਤੇ ਟੀਟੂ ਭਾਈ ਦੀ ਜੋੜੀ।
ਭਾਜੀ ਸੂਰਮਾ।
ਭਾਈ ਪਾਣੀ ਚੱਲ ਪਾਣੀ ਮੰਗਾਓ ਯਾਰ।
ਨੀਟੂ ਪਾ ਘਬਰਾ ਹੀ ਗਿਆ ਵਾ।
ਕੱਲਾ ਪਾਣੀ ਦੇਣਾ ਬਸ।
ਖਿੱਚ ਸੈਲਫੀ।
ਜਾ ਪਾਣੀ ਫੜ ਓਏ।
ਭਾਜੀ ਸੂਰਮਾ ਵੀਰੇ ਭਾਈ ਆ ਗਿਆ। ਚੂਰਮਾ ਵੀਰੇ ਭਾਜੀ ਸੂਰਮਾ। ਫੋਟੋ ਵੱਡੀ ਆਣੀ ਹੈ।
ਲਾਗੇ ਲਾਗੇ ਆਉਣਾ ਦੋਨੇ ਹੀ।
ਨਹੀਂ ਭਾਜੀ, ਆ ਜਾਓ ਇੱਥੇ ਬਹਿ ਜਾਓ, ਮੈਂ ਖੜਾ।
ਨਹੀਂ ਨਹੀਂ, ਤੁਸੀਂ ਕਿਉਂ ਖੜਾ ਹੋਣਾ?
ਖੜਾ ਕਿਉਂ ਨਾ ਦੋਵੇਂ ਇੱਧਰ ਆਓ ਤੁਸੀਂ।
ਇੱਧਰ ਓਏ ਆ ਜਾਓ, ਇੱਥੇ ਆ ਕਿੱਥੇ ਹੋ?
ਆਓ ਬੈਠੋ ਭਾਈ ਪ੍ਰਧਾਨ ਜੀ ਆਓ। ਮੇਰੇ ਭਾਜੀ ਨੂੰ ਕੁਰਸੀ ਦਿਓ ਯਾਰ।
ਉਹ ਮਾਈ ਸਾਹਿਬ, ਇੱਧਰ ਆਓ। ਭਾਈ ਦਾ ਪਤਾ ਨਾ ਭਾਗ ਲਿਆ। ਚੱਲ ਜਾ, ਹੋ ਗਿਆ।
ਉੱਥੇ ਜਾ ਕੇ ਕਰਵਾ ਲੈਂਦੇ ਆ।
ਮਾਮਾ ਸਗੋਂ ਚੰਗਾ ਨਹੀਂ ਲੱਗਦਾ ਹੈਗਾ ਇੰਨੇ ਬੰਦਿਆਂ ਨਾਲ।
ਮੈਂ ਤੂੰ ਕਿੰਨਾ ਬਹਿਣਾ? ਭਾਜੀ ਗਾਂਹ ਕਰੋ ਵੀਰ ਜੀ।